ਆਹ ਚਾਹ ਵਾਲੀ ਕੁੜੀ ਦਾ ਵੀ ਵੇਖ ਲਓ, ਹੋ ਗਿਆ ਸੀ ਵੱਡਾ ਖੁਲਾਸਾ। ਲੋਕ ਸਾਡੇ ਬਹੁਤ ਹੀ ਜ਼ਿਆਦਾ ਜਜ਼ਬਾਤੀ ਨੇ। ਵੀਡੀਓ ਦੇਖ ਕੇ, ਕਿਸੇ ਦੀਆਂ ਚਾਰ ਰੌਣ ਭਰੀਆਂ ਗੱਲਾਂ ਸੁਣ ਕੇ ਉਸ ਦੇ ਪਿੱਛੇ ਜਜ਼ਬਾਤੀ ਹੋ ਕੇ ਲੱਖਾਂ ਰੁਪਏ ਉਹਨੂੰ ਦੇ ਦਿੰਦੇ ਨੇ, ਪਰ ਕਿਸੇ ਚੀਜ਼ ਦੀ ਜੜ ਤੱਕ ਨਹੀਂ ਜਾਂਦੇ ਕਿ ਅਸਲ ਸੱਚ ਕੀ ਏ। ਹਾਲ ਹੀ ਵਿੱਚ ਤੁਸੀਂ ਇਹ ਵੀਡੀਓ ਦੇਖੀ ਹੋਵੇਗੀ ਕਿ ਇੱਕ ਕੁੜੀ ਬਹੁਤ ਹੀ ਜ਼ਿਆਦਾ ਵਾਇਰਲ ਹੋਈ, ਜਿਹੜੀ ਆਪਣੇ ਭਰਾ ਦੇ ਨਾਲ ਚਾਹ ਬਣਾਉਂਦੀ ਸੀ। ਬਹੁਤ ਸਾਰੇ ਚੈਨਲਾਂ ਨੇ ਇਸ ਦੀ ਇੰਟਰਵਿਊ ਕੀਤੀ ਤੇ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਪੈਸੇ ਦਿੱਤੇ। ਇਹ ਕੁੜੀ ਕਹਿੰਦੀ ਸੀ ਕਿ ਮੇਰੇ ਫਾਦਰ ਸਾਹਿਬ ਉਹਨਾਂ ਦੀ ਡੈਥ ਹੋ ਗਈ, ਉਹ ਕਾਫੀ ਨਸ਼ਾ ਕਰਦੇ ਹੁੰਦੇ ਸੀ, ਮੈਨੂੰ ਕੁੱਟਦੇ ਹੁੰਦੇ ਸੀ। ਪਰ ਹਾਲ ਹੀ ਵਿੱਚ ਉਹਨਾਂ ਦੇ ਫਾਦਰ ਸਾਹਿਬ ਉਹਨਾਂ ਦੀ ਇੱਕ ਇੰਟਰਵਿਊ ਸਾਹਮਣੇ ਆਈ, ਜਿਸ ਵਿੱਚ ਉਹ ਕਹਿੰਦੇ ਪਏ ਨੇ ਕਿ ਮੈਂ ਅੰਮ੍ਰਿਤਧਾਰੀ ਸਿੱਖ ਹਾਂ, ਮੈਂ ਨਸ਼ਾ ਨਹੀਂ ਕਰਦਾ। ਮੇਰੇ ਬੱਚੇ ਤੇ ਮੇਰੀ ਘਰਵਾਲੀ ਕਹਿੰਦੀ ਸੀ ਕਿ ਆਪਣੀ ਮਾਂ ਨੂੰ ਛੱਡ ਦੇ, ਮੇਰੀ ਮਾਂ ਬੁੱਢੀ ਏ, ਉਹ ਮੰਜੇ ਤੇ ਹੀ ਟੱਟੀ ਪਿਸ਼ਾਬ ਕਰਦੀ ਏ, ਮੈਨੂੰ ਆਪਣੀ ਮਾਂ ਨੂੰ ਸਾਂਭਣਾ ਪੈਂਦਾ ਏ। ਪਰ ਇਹ ਕਹਿੰਦੇ ਸੀ ਆਪਣੀ ਮਾਂ ਨੂੰ ਛੱਡ ਦੇ, ਮੈਂ ਅਜਿਹਾ ਨਹੀਂ ਕੀਤਾ, ਜਿਸ ਤੋਂ ਬਾਅਦ ਇਹ ਮੇਰੇ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਨੇ। ਸੋ ਯਾਰੋ, ਇਸ ਤੋਂ ਬਾਅਦ ਹੁਣ ਕੁੜੀ ਨੇ ਆਪ ਮਾਫੀ ਮੰਗੀ ਏ। ਕੁੜੀ ਨੇ ਕਿਹਾ ਏ ਕਿ ਹਾਂ, ਮੇਰੇ ਤੋਂ ਗਲਤ ਬੋਲਿਆ ਗਿਆ ਸੀ, ਮੇਰੇ ਤੋਂ ਝੂਠ ਬੋਲਿਆ ਗਿਆ ਸੀ ਕਿ ਮੇਰੇ ਫਾਦਰ ਸਾਹਿਬ ਨਹੀਂ ਨਸ਼ਾ ਕਰਦੇ ਨੇ। ਉਹ ਨਸ਼ਾ ਨਹੀਂ ਕਰਦੇ, ਪਰ ਮੈਨੂੰ ਮਾਰਦੇ ਕੁੱਟਦੇ ਸੀ।
ਬਾਈ, ਸਾਡੇ ਤੋਂ ਇਹ ਕੁੱਟਮਾਰ ਕਰਦਾ ਸੀ ਬਈ। ਨਸ਼ੇ ਵਾਲੀ ਗੱਲ ਬਈ ਮੇਰੇ ਤੋਂ ਗਲਤੀ ਨਾਲ ਨਿਕਲੀ ਆ, ਇਸ ਕਰਕੇ ਮੈਂ ਮਾਫੀ ਮੰਗਦੀ ਹਾਂ ਨਾ ਬਈ।
ਹੁਣ ਸੱਚ ਕੀ ਏ, ਇਹ ਤਾਂ ਰੱਬ ਜਾਣਦਾ ਏ ਜਾਂ ਤੁਸੀਂ ਜਾਣਦੇ ਹੋ, ਕਿਉਂਕਿ ਤੁਸੀਂ ਵੀ ਬਹੁਤ ਹੀ ਜ਼ਿਆਦਾ ਸਮਝਦਾਰ ਹੋ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਏ, ਕੌਣ ਸਹੀ ਏ ਤੇ ਕੌਣ ਗਲਤ ਏ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।